ਇਮਾਨਦਾਰੀ ਵੇਖ ਕੇ, ਜਿਵੇਂ ਧੁੰਨ ਸਾਹਿਬ ਨੇ ਕਿਹਾ ਕਿ ਸੁਰ ਸਿੰਘ ਪਿੰਡ ਭੁੱਲਰ ਸਾਹਿਬ, ਮੰਤਰੀ ਸਾਹਿਬ ਗੋਦ ਲੈਣਾ ਪੈਣਾ, ਤੇ ਭਰਾਵੋ ਜੇ ਤੁਹਾਂ ਮੇਰੀ ਲੀਡ ਵਧਾਉਣੀ ਆ, ਮੈਨੂੰ ਮਾਣ ਦੇਣਾ ਆ, ਮੈਨੂੰ ਸੁਰ ਸਿੰਘ ਨਗਰ ਤੋਂ ਵੱਡੀ ਲੀਡ ਨਾਲ ਜਿਤਾਉਣਾ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਸੁਰ ਸਿੰਘ ਨਗਰ ਨੂੰ ਗੋਦ ਲਵਾਂ। ਜਾਓ ਮੈਂ ਐਲਾਨ ਕਰਦਾ ਆ, ਐਮਪੀ ਤੁਹਾਂ ਬਰਾਦਰਾਂ ਤੁਹਾਡੇ ਪਿੰਡ ਸੁਰ ਸਿੰਘ ਨੂੰ ਮੈਂ ਗੋਦ ਲਿਆ, ਤੁਹਾਡੇ ਪਿੰਡ ਵਿਕਾਸ ਦੀਆਂ ਹਨੇਰੀਆਂ ਲਿਆ ਦਾਂਗੇ। ਸਾਡਾ ਆਪਾਂ ਇਨਕਮ ਦਾ ਵਧਾਤਾ, ਤੇ ਭਰਾਵੋ ਦਿੱਲੀ ਏਅਰਪੋਰਟ ਨੂੰ ਬੱਸਾਂ ਚਲਾਈਆਂ, ਕਰੋੜਾਂ ਰੁਪਈਆ ਇਨਕਮ ਜਿਹੜੀ ਦਿੱਲੀ ਏਅਰਪੋਰਟ ਨੂੰ ਆਪਣੀਆਂ ਸਰਕਾਰੀ ਬੱਸਾਂ ਚੱਲੀਆਂ ਉਹਦੇ ਤੋਂ ਹੋਈ, ਨਹੀਂ ਤੇ ਇੱਕੋ ਪਰਿਵਾਰ ਦੀਆਂ ਬੱਸਾਂ ਬਾਦਲ ਪਰਿਵਾਰ ਦੀਆਂ ਕੱਲੀਆਂ ਦਿੱਲੀ ਏਅਰਪੋਰਟ ਨੂੰ ਚੱਲਦੀਆਂ ਸੀ। ਕੱਲਾ ਇੱਕੋ ਇੱਕ ਪੰਜਾਬ ਸੂਬਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਨੇ ਦਿੱਲੀ ਏਅਰਪੋਰਟ ਨੂੰ ਸਰਕਾਰੀ ਬੱਸਾਂ ਚਲਾਈ। ਇਲੈਕਸ਼ਨ ਲੰਘਣ ਦਿਓ, ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਹੀ ਮਹੀਨਿਆਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬੀਬੀਆਂ ਦਾ ਇੱਕ ਹਜ਼ਾਰ ਰੁਪਈਆ ਵੀ ਦੇਣਗੇ। ਬਸ ਇਹੋ ਬੇਨਤੀ ਆ, ਦੇਰ ਰਾਤ ਹੁਣ ਇੱਕ ਕਰ ਦਿਓ। ਇਹ ਤੁਹਾਡੇ ਧੜੇ ਦਾ ਸਵਾਲ ਜੇ, ਧਰਮ ਨਾਲੋਂ ਧੜਾ ਵੱਧ ਪਿਆਰਾ ਹੁੰਦਾ। ਜੇ ਕਿਤੇ ਧੜੇ ਦੀ ਇੰਨੀ ਕੀ ਹੋ ਜੇ, ਪਿੰਡਾਂ 'ਚ ਤੁਹਾਨੂੰ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਖਲੋਣ ਨਹੀਂ ਦੇਣਾ। ਜਿਵੇਂ ਤੁਸੀਂ ਪੰਥ ਤੇ ਥਾਪੀਆਂ ਮਾਰਦੇ ਜੇ ਨਾ ਵੀ ਅਸੀਂ ਜਿੱਤੇ ਆ। ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਇਕੱਠ ਨੂੰ, ਤੁਹਾਡੇ ਜੋਸ਼ ਨੂੰ ਤੇ ਤੁਹਾਡੇ ਪਿਆਰ ਨੂੰ ਵੇਖ ਕੇ ਲੱਗਦਾ ਪਿੰਡ ਸੁਰ ਸਿੰਘ ਤੋਂ ਜਿਵੇਂ ਸਰਵਣ ਸਿੰਘ ਧੁੰਨ ਨੂੰ ਤੁਸੀਂ ਦੋ ਹਜ਼ਾਰ ਦੀ ਲੀਡ ਦਵਾਈ, ਤਾਂ ਮੈਨੂੰ ਤੇ ਇਹ ਲੱਗਦਾ ਕਿ ਅਕਾਲੀਆਂ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਕੋਲ ਬੂਥ ਲਾਉਣ ਜੋਗੇ ਨਹੀਂ ਰਹਿ ਜਾਣੇ। ਤੁਹਾਡਾ ਪਿਆਰ ਵੇਖ ਕੇ, ਤੁਹਾਡਾ ਜੋਸ਼ ਤੇ ਤੁਹਾਡਾ ਮੇਰੇ ਪ੍ਰਤੀ ਵਫਾਦਾਰੀ, ਇਮਾਨਦਾਰੀ ਵੇਖ ਕੇ, ਜਿਵੇਂ ਧੁੰਨ ਸਾਹਿਬ ਨੇ ਕਿਹਾ ਕਿ ਸੁਰ ਸਿੰਘ ਪਿੰਡ ਭੁੱਲਰ ਸਾਹਿਬ, ਮੰਤਰੀ ਸਾਹਿਬ ਗੋਦ ਲੈਣਾ ਪੈਣਾ, ਤੇ ਭਰਾਵੋ ਜੇ ਤੁਹਾਂ ਮੇਰੀ ਲੀਡ ਵਧਾਉਣੀ ਆ, ਮੈਨੂੰ ਮਾਣ ਦੇਣਾ ਆ, ਮੈਨੂੰ ਸੁਰ ਸਿੰਘ ਨਗਰ ਤੋਂ ਵੱਡੀ ਲੀਡ ਨਾਲ ਜਿਤਾਉਣਾ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਸੁਰ ਸਿੰਘ ਨਗਰ ਨੂੰ ਗੋਦ ਲਵਾਂ। ਜਾਓ ਮੈਂ ਐਲਾਨ ਕਰਦਾ ਆ, ਐਮਪੀ ਤੁਹਾਂ ਬਰਾਦਰਾਂ ਤੁਹਾਡੇ ਪਿੰਡ ਸੁਰ ਸਿੰਘ ਨੂੰ ਮੈਂ ਗੋਦ ਲਿਆ, ਤੁਹਾਡੇ ਪਿੰਡ ਵਿਕਾਸ ਦੀਆਂ ਹਨੇਰੀਆਂ ਲਿਆ ਦਾਂਗੇ। ਗਲੀਆਂ ਨਾਲੀਆਂ ਤੇ ਛੋਟੀ ਗੱਲ ਆ, ਮੰਡੀਆਂ ਤੇ ਛੱਡ, ਮੰਡੀਆਂ ਪੱਕੀਆਂ ਛੋਟੀ ਗੱਲ ਆ। ਜੋ ਨਗਰ ਸੁਰ ਸਿੰਘ ਦੇ ਵਿੱਚ ਕਹੋਗੇ ਭਰਾਵੋ ਉਹੋ ਹੀ ਕਰ ਦਾਂਗੇ। ਬਾਬਿਆਂ ਦੀ, ਸੰਤ ਮਹਾਂਪੁਰਖਾਂ ਦੀ ਨਗਰੀ ਆ। ਸੰਤ ਮਹਾਂਪੁਰਖ ਬਾਬਾ ਦਇਆ ਸਿੰਘ ਜੀ, ਬਾਬਾ ਬਿਧੀ ਚੰਦ ਸਾਹਿਬ ਜੀ, ਸੰਤ ਅਵਤਾਰ ਸਿੰਘ ਜੀ, ਸਾਰੇ ਸੰਤ ਮਹਾਂਪੁਰਖ ਇਸ ਮਹਾਂਪੁਰਖਾਂ ਦੀ ਧਰਤੀ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਰ ਸਿੰਘ। ਜੋ ਮਰਜ਼ੀ ਬਾਂਹ ਤੋਂ ਫੜ ਕੇ, ਗੁੱਟੋਂ ਫੜ ਕੇ ਆਪਦੇ ਭਰਾ ਤੋਂ ਕਰਾ ਲਿਓ ਜੇ, ਕਿਸੇ ਗੱਲ ਤੋਂ ਮੈਂ ਪਿੱਛੇ ਨਹੀਂ ਹਟਦਾ। ਤੇ ਭਰਾਵੋ ਬਾਬਾ ਗੁਰਬਚਨ ਸਿੰਘ ਜੀ, ਸਾਰੇ ਹੀ ਮੇਰੇ ਲਈ ਸੰਤ ਮਹਾਂਪੁਰਖ ਸਨਮਾਨਯੋਗ ਨੇ, ਸਤਿਕਾਰਯੋਗ ਨੇ, ਤੇ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਰਹੂੰਗਾ। ਜਿਵੇਂ ਮੈਂ ਪੱਟੀ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ, ਤੁਹਾਡਾ ਪੰਜਾਬ ਭਰਾ ਵਜ਼ੀਰ ਬਣਿਆ, ਵੱਡੀਆਂ ਵੱਡੀਆਂ ਵਜ਼ੀਰੀਆਂ ਆਈਆਂ। ਪਹਿਲਾਂ ਤੁਹਾਡੇ ਭਰਾ ਨੂੰ ਟਰਾਂਸਪੋਰਟ ਮਹਿਕਮਾ ਮਿਲਿਆ, ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ। ਕਾਂਗਰਸ ਰਾਜ ਦੇ ਨਾਲੋਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇੱਕ ਸਾਲ 'ਚ ਛੇ ਸੌ ਇਕਾਹਠ ਕਰੋੜ ਰੁਪਈਆ ਇੱਕ ਸਾਲ ਦਾ ਆਪਾਂ ਇਨਕਮ ਦਾ ਵਧਾਤਾ। ਤੇ ਭਰਾਵੋ, ਦਿੱਲੀ ਏਅਰਪੋਰਟ ਨੂੰ ਬੱਸਾਂ ਚਲਾਈਆਂ, ਕਰੋੜਾਂ ਰੁਪਈਆ ਇਨਕਮ ਜਿਹੜੀ ਦਿੱਲੀ ਏਅਰਪੋਰਟ ਨੂੰ ਆਪਣੀਆਂ ਸਰਕਾਰੀ ਬੱਸਾਂ ਚੱਲੀਆਂ ਉਹਦੇ ਤੋਂ ਹੋਈ, ਨਹੀਂ ਤੇ ਇੱਕੋ ਪਰਿਵਾਰ ਦੀਆਂ ਬੱਸਾਂ, ਬਾਦਲ ਪਰਿਵਾਰ ਦੀਆਂ ਕੱਲੀਆਂ ਦਿੱਲੀ ਏਅਰਪੋਰਟ ਨੂੰ ਚੱਲਦੀਆਂ ਸੀ। ਕੱਲਾ ਇੱਕੋ ਇੱਕ ਪੰਜਾਬ ਸੂਬਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਨੇ ਦਿੱਲੀ ਏਅਰਪੋਰਟ ਨੂੰ ਸਰਕਾਰੀ ਬੱਸਾਂ ਚਲਾਈਆਂ। ਤੇ ਭਰਾਵੋ, ਜਿੱਥੇ ਬਾਦਲ ਪਰਿਵਾਰ ਇੰਡੋ ਕੈਨੇਡੀਅਨ ਬੱਸ ਤੇ ਪੰਤਾਲੀ ਸੌ ਪੰਜ ਹਜ਼ਾਰ ਰੁਪਇਆ ਇੱਕ ਬੰਦੇ ਤੋਂ ਕਿਰਾਇਆ ਲੈਂਦਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੀਆਂ ਸਰਕਾਰੀ ਬੱਸਾਂ ਦਾ ਸਾਢੇ ਗਿਆਰਾਂ ਸੌ ਰੁਪਇਆ ਦਿੱਲੀ ਏਅਰਪੋਰਟ ਦਾ ਕਰਤਾ। ਜਦੋਂ ਸਾਢੇ ਗਿਆਰਾਂ ਸੌ ਸਰਕਾਰੀ ਬੱਸਾਂ ਦਾ ਹੋ ਗਿਆ, ਬਾਦਲਾਂ ਦੀਆਂ ਬੱਸਾਂ ਤੇ ਲੋਕ ਚੜ੍ਹਨੋਂ ਹਟ ਗਏ, ਕਿਉਂਕਿ ਉਹਨਾਂ ਦਾ ਚਾਰ ਗੁਣਾ ਕਿਰਾਇਆ ਵਧੀ, ਚਾਰ ਗੁਣਾ। ਭਰਾਵੋ, ਬਾਦਲਾਂ ਦੀਆਂ ਖਾਲੀ ਬੱਸਾਂ ਖਲੋਤੀਆਂ ਰਹਿਣ ਲੱਗ ਪਈਆਂ, ਉਹਨਾਂ ਨੇ ਕਿਰਾਇਆ ਘਟਾ ਕੇ ਪੰਤਾਲੀ ਸੌ ਤੋਂ ਸੋਲਾਂ ਸੌ ਰੁਪਈਆ ਕੀਤਾ। ਫੇਰ ਲੋਕ ਚੜ੍ਹਨੇ ਸ਼ੁਰੂ ਹੋਏ। ਫੇਰ ਵੀ ਪਹਿਲਾਂ ਆਪਣੀਆਂ ਸਰਕਾਰੀ ਬੱਸਾਂ ਪੰਜਾਬ ਤੋਂ ਭਰ ਕੇ ਦਿੱਲੀ ਏਅਰਪੋਰਟ ਜਾਣੀਆਂ, ਮੁੜ ਕੇ ਦਿੱਲੀ ਏਅਰਪੋਰਟ ਤੋਂ ਭਰ ਕੇ ਪੰਜਾਬ ਨੂੰ ਆਉਣੀਆਂ। ਵਾਧੀਆਂ ਸਵਾਰੀਆਂ ਨੇ ਬਾਦਲਾਂ ਦੀਆਂ ਬੱਸਾਂ ਤੇ ਚੜ੍ਹਨਾ। ਤੇ ਭਰਾਵੋ, ਕੰਮ ਕੀ ਆਮ ਆਦਮੀ ਪਾਰਟੀ ਦਾ? ਕੰਮ ਇਹੋ ਹੀ, ਬਾਦਲ ਪਰਿਵਾਰ ਦੀ ਇੰਡੋ ਕੈਨੇਡੀਅਨ ਦੀ ਮੋਨੋਪੋਲੀ ਤੋੜ ਕੇ ਕਿਰਾਇਆ ਘਟਾਇਆ ਜਾਵੇ, ਲੋਕਾਂ ਦੀ ਲੁੱਟ ਬੰਦ ਹੋਵੇ, ਸਰਕਾਰੀ ਬੱਸਾਂ ਦਾ ਕਿਰਾਇਆ ਮਿਲੇ ਤੇ ਸਰਕਾਰ ਦੀ ਇਨਕਮ ਵਧੇ। ਇਸੇ ਤਰ੍ਹਾਂ ਹੀ ਬੱਸ ਅੱਡਿਆਂ ਦੀ ਬੋਲੀ, ਜਿਵੇਂ ਲੁਧਿਆਣਾ ਆ, ਪਟਿਆਲਾ ਆ, ਅੰਮ੍ਰਿਤਸਰ ਆ, ਜਲੰਧਰ ਆ, ਇਹ ਬੱਸ ਅੱਡੇ ਦੋ ਦੋ ਕਰੋੜ ਰੁਪਈਆ ਠੇਕਾ ਸਾਲ ਦੇ ਚੜ੍ਹਦੇ ਆ। ਆਪਣੀ ਸਰਕਾਰ 'ਚ, ਪਿਛਲੀਆਂ ਸਰਕਾਰਾਂ ਦੇ ਵਿੱਚ ਟਰਾਂਸਪੋਰਟ ਮੰਤਰੀ ਨੇ ਫੋਨ ਕਰ ਦੇਣਾ ਜਨਰਲ ਮੈਨੇਜਰ ਨੂੰ ਕਿ ਮੇਰਾ ਵਰਕਰ ਆਊ ਤੇਰੇ ਕੋਲ, ਇਹਨੂੰ ਠੇਕਾ ਦੇਣਾ ਤੇ ਦੋ ਕਰੋੜ ਚ ਨਾ ਦੇਈਂ, ਪੰਜਾਹ ਲੱਖ ਚ ਦੇ ਦੀਂ। ਤੇ ਭਰਾਵੋ, ਬਾਕੀ ਡੇਢ ਕਰੋੜ ਮੰਤਰੀ ਨੇ ਆਪਦੀ ਜੇਬ 'ਚ ਪਾ ਲੈਣਾ। ਉਹ ਪੈਸੇ ਐਮਐਲਏ ਕੋਲ, ਮੰਤਰੀ ਕੋਲ, ਮੁੱਖ ਮੰਤਰੀ ਕੋਲ ਜਾਣੇ। ਆਪਣੀ ਸਰਕਾਰ 'ਚ ਪਾਰਦਰਸ਼ੀ ਢੰਗ ਨਾਲ ਬੋਲੀ ਹੋਈ, ਭਾਵੇਂ ਕੋਈ ਅਮੀਰ ਆ ਭਾਵੇਂ ਗਰੀਬ ਆ, ਜਿਹੜਾ ਮਰਜ਼ੀ ਬੋਲੀ ਦੇਵੇ, ਵੀਡੀਓਗ੍ਰਾਫੀ ਹੋਈ, ਜਿਹਨੇ ਵੱਧ ਪੈਸੇ ਦਿੱਤੇ ਉਹਨੂੰ ਆ ਬੱਸ ਅੱਡੇ ਦਾ ਟੈਂਡਰ ਦਿੱਤਾ ਗਿਆ। ਉਹ ਛੇ ਸੌ ਇਕਾਹਠ ਕਰੋੜ ਰੁਪਈਆ ਸਰਕਾਰ ਦੇ ਖਾਤੇ ਗਿਆ। ਇਸੇ ਤਰ੍ਹਾਂ ਦੂਜਿਆਂ ਵਿਭਾਗਾਂ ਦੇ ਵਿੱਚ ਵੀ ਆਮਦਨ ਵਧੀ, ਜਿਹਦੇ ਨਾਲ ਤੁਹਾਨੂੰ ਬਿਜਲੀ ਫ੍ਰੀ ਦਿੱਤੀ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆਇਆ, ਮੁਹੱਲਾ ਕਲੀਨਿਕ ਖੋਲ੍ਹੇ, ਦਵਾਈਆਂ, ਟੈਸਟ, ਇਲਾਜ ਫ੍ਰੀ ਹੋਏ, ਬੱਸਾਂ ਦੇ ਵਿੱਚ ਬੀਬੀਆਂ ਨੂੰ ਫ੍ਰੀ ਸਫ਼ਰ ਕਰਾਇਆ, ਉਹ ਵੀ ਪੈਸੇ ਇਹਨਾਂ ਸਹੂਲਤਾਂ ਤੋਂ, ਇਹਨਾਂ ਇਨਕਮ ਸੋਰਸਾਂ ਤੋਂ ਇਹ ਸਹੂਲਤਾਂ ਪੂਰੀਆਂ ਕੀਤੀਆਂ ਗਈਆਂ। ਗੁਰੂ ਰੂਪ ਸਾਧ ਸੰਗਤ ਜੀ, ਹੋਰ ਬਾਕੀ ਗਰੰਟੀਆਂ ਆਪਾਂ ਪੂਰੀਆਂ ਕਰਤੀਆਂ ਆ, ਕੱਲੀ ਇੱਕ ਗਰੰਟੀ ਰਹਿ ਗਈ ਆ, ਜਿਹੜਾ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਦੇਣਾ। ਤੁਸੀਂ ਘਰ ਘਰ ਵੋਟਾਂ ਆਖਣ ਜਾਣਾ, ਸਾਰੀਆਂ ਬੀਬੀਆਂ ਨੂੰ ਕਹਿ ਦਿਓ ਆ ਐਮਪੀ ਇਲੈਕਸ਼ਨ ਲੰਘਣ ਦਿਓ, ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਹੀ ਮਹੀਨਿਆਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬੀਬੀਆਂ ਦਾ ਇੱਕ ਹਜ਼ਾਰ ਰੁਪਇਆ ਵੀ ਦੇਣਗੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਹਜ਼ਾਰ ਰੁਪਇਆ ਦੇ ਦਿੱਤਾ ਹੈ, ਇੱਥੇ ਪੰਜਾਬ 'ਚ ਵੀ ਆਪਾਂ ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਹੀ ਮਹੀਨਿਆਂ 'ਚ ਹਜ਼ਾਰ ਰੁਪਇਆ ਦੇ ਦੇਣਾ। ਤੇ ਜੇ ਕੋਈ ਕਹੇ ਨਾ ਵੀ ਸਾਨੂੰ ਪਹਿਲਾਂ ਹਜ਼ਾਰ ਦਿਓ, ਉਹਨਾਂ ਨੂੰ ਕਹਿ ਦਿਓ ਵੀ ਅਜੇ ਦੋ ਸਾਲ ਸਰਕਾਰ ਦੇ ਜੀ, ਤਿੰਨ ਸਾਲ ਤੁਹਾਡੀ ਸਰਕਾਰ ਦੇ ਰਹਿੰਦੇ, ਸਰਕਾਰ ਤੁਹਾਡੀ ਆ ਸਾਰਿਆਂ ਦੀ। ਕੰਮ ਕਾਰ ਲੈ ਲਓ, ਹਜ਼ਾਰ ਰੁਪਇਆ ਬੀਬੀ ਵਾਲਾ ਵੀ ਦਵਾ ਦਾਂਗੇ, ਤੁਹਾਡੇ ਰਸਤੇ ਵੀ ਸਾਰੇ ਪੱਕੇ ਕਰ ਦਿਆਂਗੇ, ਜਿਹਦੇ ਕੋਠੇ ਪੈਣ ਵਾਲੇ ਜਿਹਦੇ ਕੋਠੇ ਵੀ ਪਵਾ ਦਿਆਂਗੇ। ਜੇ ਅਸੀਂ ਕੰਮ ਕੀਤੇ ਤੇ ਸਤਾਈ 'ਚ ਸਾਨੂੰ ਵੋਟ ਪਾ ਦਿਓ, ਜੇ ਕੰਮ ਨਾ ਕਰ ਸਕਦੇ ਬੇਸ਼ੱਕ ਸਤਾਈ 'ਚ ਅਸੀਂ ਵੋਟ ਮੰਗਣ ਨਹੀਂ ਆਉਂਦੇ ਤੁਹਾਡੇ ਕੋਲ। ਇਹੋ ਬਸ ਇਹੋ ਬੇਨਤੀ ਆ, ਦੇਰ ਰਾਤ ਹੁਣ ਇੱਕ ਕਰ ਦਿਓ। ਇਹ ਤੁਹਾਡੇ ਧੜੇ ਦਾ ਸਵਾਲ ਜੇ, ਧਰਮ ਨਾਲੋਂ ਧੜਾ ਵੱਧ ਪਿਆਰਾ ਹੁੰਦਾ। ਜੇ ਕਿਤੇ ਧੜੇ ਦੀ ਇੰਨੀ ਕੀ ਹੋ ਜੇ, ਪਿੰਡਾਂ 'ਚ ਤੁਹਾਨੂੰ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਖਲੋਣ ਨਹੀਂ ਦੇਣਾ। ਜਿਵੇਂ ਤੁਸੀਂ ਪੱਟ ਤੇ ਥਾਪੀਆਂ ਮਾਰਦੇ ਜੇ ਨਾ ਵੀ ਅਸੀਂ ਜਿੱਤੇ ਆ, ਸਾਡੀ ਸਰਕਾਰ ਆ, ਜੇ ਕਿਤੇ ਉਨੀ ਕੀ ਹੋ ਗਈ, ਐਵੇਂ ਲੱਲੂ ਪੰਜੂ ਕੋ ਥਾਪੀਆਂ ਨਾ ਮਾਰਦਾ ਫਿਰੇ। ਤੁਸੀਂ ਜਿੱਤਣਾ ਜੇ ਤੇ ਥਾਪੀਆਂ ਮੇਰੇ ਭਰਾਵਾਂ ਨੇ ਮਾਰਨੀਆਂ, ਅਕਾਲੀਆਂ ਕਾਂਗਰਸੀਆਂ ਨੇ ਨਹੀਂ ਮਾਰ ਦੇਣੀਆਂ। ਮੈਨੂੰ ਤੁਹਾਡੇ ਤੇ ਮਾਣ ਆ, ਮੈਨੂੰ ਤੁਹਾਡੇ ਤੇ ਵਿਸ਼ਵਾਸ ਆ, ਜਿੰਨੀਆਂ ਵੱਧ ਵੋਟਾਂ ਵਧਾ ਦਿਓਗੇ ਓਨੀਆਂ ਹੀ ਗ੍ਰਾਂਟਾਂ ਤੁਹਾਡਾ ਭਰਾ ਤੁਹਾਡੇ ਸੁਰ ਸਿੰਘ ਨਗਰ ਦੇ ਵਿੱਚ, ਖੇਮਕਰਨ ਹਲਕੇ ਦੇ ਵਿੱਚ ਵੱਧ ਲਾਊ। ਤੇ ਮੈਨੂੰ ਤੁਹਾਡੇ ਹਲਕੇ ਦੀਆਂ ਰੈਲੀਆਂ ਵੇਖ ਕੇ, ਤੁਹਾਡੇ ਹਲਕੇ ਦੇ ਇਕੱਠ ਵੇਖ ਕੇ ਇਹੋ ਪ੍ਰਤੀਤ ਹੁੰਦਾ, ਪੂਰੇ ਪੰਜਾਬ ਚੋਂ ਸਾਰੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਚੋਂ ਜੇ ਕੋਈ ਵਿਧਾਨ ਸਭਾ ਇੱਕ ਨੰਬਰ ਤੇ ਆਊ ਤੇ ਉਹ ਖੇਮਕਰਨ ਵਾਲੀ ਵਿਧਾਨ ਸਭਾ ਇੱਕ ਨੰਬਰ ਤੇ ਆਊ।
ਉਧਰੋਂ ਪੱਟੀ ਵਾਲੀ ਵਿਧਾਨ ਸਭਾ, ਉਧਰੋਂ ਖਡੂਰ ਸਾਹਿਬ ਵਿਧਾਨ ਸਭਾ, ਉਧਰੋਂ ਖੇਮਕਰਨ ਵਿਧਾਨ ਸਭਾ, ਇਹ ਤਿੰਨੇ ਵਿਧਾਨ ਸਭਾ ਇੱਕ ਦੂਜੇ ਨਾਲ ਟੱਕਰ 'ਚ ਨੇ ਵੀ ਲਾਲਜੀਤ ਭੁੱਲਰ ਵਾਲੇ ਵੱਧ ਲੀਡ ਕਰਦੇ ਆ ਕਿ ਸਰਵਣ ਧੁੰਨ ਵਾਲੇ ਵੱਧ ਕਰਦੇ ਆ ਕਿ ਮਨਜਿੰਦਰ ਲਾਲਪੁਰੇ ਵਾਲੇ ਵੱਧ ਕਰਦੇ ਆ। ਲੀਡ ਤੇ ਜਿਹੜੀ ਆ ਉਹ ਤੀਹ ਹਜ਼ਾਰ ਤੋਂ ਵੱਧ ਇਹਨਾਂ ਵਿਧਾਨ ਸਭਾ ਦੀ ਆਊਗੀ। ਲੋਕ ਸਭਾ 'ਚ ਆਪਾਂ ਦੋ ਲੱਖ ਤੋਂ ਵੱਧ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਵਾਂਗੇ।
ਬੋਲੇ ਸੋ ਨਿਹਾਲ।
ਮੈਂ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਤੇ ਗਰਮੀ ਨੂੰ ਵੇਖਦਿਆਂ ਹੋਇਆਂ ਤੁਹਾਡੇ ਜਜ਼ਬੇ ਨੂੰ, ਤੁਹਾਡੇ ਜੋਸ਼ ਨੂੰ ਸਲੂਟ ਕਰਦਾ। ਤੁਸੀਂ ਲਗਭਗ ਤਿੰਨਾਂ ਚੌਂ ਘੰਟਿਆਂ ਤੋਂ ਇੱਥੇ ਪੈਲਸ ਦੇ ਵਿੱਚ ਬੈਠੇ ਜੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੀ ਗਿਣਤੀ ਦਾ, ਤੁਹਾਡੇ ਹੌਸਲੇ ਦਾ, ਤੁਹਾਡੇ ਸ- ਸਬੱਬ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।